ਹਾਏ ਹਾਏ ਹਾਏ,
ਬੰਨ ਦੇ, ਬੰਨ ਦੇ।
ਵਿੱਕੀ ਮੇਰਾ ਭਾਈ ਨਹੀਂ ਯਾਰ, ਲੈ ਜਾ ਵਿੱਕੀ।
ਆ ਬੰਨ ਦੇ, ਆ ਲੈ ਆ ਤੌਲੀਆ ਬੰਨ ਦੇ, ਤੌਲੀਆ ਬੰਨ ਦੇ।
ਓਏ।
ਤਾਂ ਇੱਕ ਵੱਡੀ ਅਤੇ ਹੈਰਾਨ ਕਰਨ ਦੇਣ ਵਾਲੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇਹ ਖਬਰ ਸੁਣ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਘਰੇਲੂ ਕਲੇਸ਼ ਦਾ ਅੰਤ ਖੌਫਨਾਕ ਨਿਕਲਿਆ। ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਸੋਨੇ ਦੇ ਗਹਿਣਿਆਂ ਨੂੰ ਲੈ ਕੇ ਵਿਵਾਦ ਵੱਧਦਾ ਹੈ, ਜਿਸ ਤੋਂ ਬਾਅਦ ਜੇਠ ਵੱਲੋਂ ਆਪਣੇ ਹੀ ਭਰਜਾਈ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਮੌਕੇ ਉੱਤੇ ਹੀ ਉਹ ਭਰਜਾਈ ਲਹੂ ਲੁਹਾਨ ਹੋ ਜਾਂਦੀ ਹੈ। ਮੌਕੇ ਦੀ ਵੀਡੀਓ ਵੀ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਉਹ ਬਿਲਕੁਲ ਹੀ ਬੇਸੁੱਧ ਹੁੰਦੀ ਹੋਈ ਦਿਖਾਈ ਦਿੰਦੀ ਹੈ। ਹਾਲਾਂਕਿ ਉਸ ਦੇ ਘਰ ਵਾਲੇ ਵੱਲੋਂ ਉਸ ਨੂੰ ਫੜਿਆ ਵੀ ਜਾਂਦਾ ਹੈ, ਪਰ ਉਸ ਦੀ ਹਾਲਤ ਇੰਨੀ ਜ਼ਿਆਦਾ ਨਾਜ਼ੁਕ ਹੋ ਜਾਂਦੀ ਹੈ ਕਿ ਮੌਕੇ ਉੱਤੇ ਹੀ ਉਸ ਦੀ ਦੱਸਿਆ ਜਾ ਰਿਹਾ ਹੈ ਕਿ ਮੌਤ ਹੋ ਜਾਂਦੀ ਹੈ। ਹਾਲਾਂਕਿ ਮੌਕੇ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿੱਥੇ ਪੂਰਾ ਲੜਾਈ ਝਗੜਾ ਹੁੰਦਾ ਹੈ, ਜਿਸ ਦੇ ਵਿੱਚ ਜੇਠ ਵੱਲੋਂ ਉਸ ਵਿਆਹੁਤਾ ਉੱਤੇ ਤੇਜ਼ਧਾਰ ਕਿਰਚ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਇਹ ਇੰਨਾ ਤੇਜ਼ਧਾਰ ਹਮਲਾ ਕੀਤਾ ਜਾਂਦਾ ਹੈ, ਜਿਸ ਦੌਰਾਨ ਉਹ ਦਰਦ ਸਹਿਣ ਨਹੀਂ ਕਰ ਪਾਉਂਦੀ ਅਤੇ ਮੌਕੇ ਤੇ ਦੱਸਿਆ ਜਾ ਰਿਹਾ ਕਿ ਉਸ ਦੀ ਮੌਤ ਹੋ ਚੁੱਕੀ ਹੈ। ਤਾਂ ਕਾਫੀ ਹੈਰਾਨ ਕਰਨ ਦੇਣ ਵਾਲੀ ਖਬਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜੋ ਕਿ ਪਟਿਆਲਾ ਦੇ ਨਾਲ ਲੱਗਦੇ ਪਿੰਡ ਬਠੋਈ ਤੋਂ ਸਾਹਮਣੇ ਆਈ ਹੈ, ਜਿੱਥੇ ਅ, ਗਹਿਣਿਆਂ ਨੂੰ ਲੈ ਕੇ ਜੋ ਝਗੜਾ ਵੱਧਦਾ ਹੈ, ਉਸ ਤੋਂ ਬਾਅਦ ਦੇ ਵਿੱਚ ਇਸ ਦਾ ਅੰਤ ਖੌਫਨਾਕ ਨਿਕਲਦਾ ਹੈ ਅਤੇ ਇਸ ਦੇ ਵਿੱਚ ਇੱਕ ਜੀ ਦੀ ਜਾਨ ਤੱਕ ਚਲੇ ਜਾਂਦੀ ਹੈ। ਹਾਲਾਂਕਿ ਉਸ ਦੱਸ ਦਿੰਦੇ ਹਾਂ ਕਿ ਵਿਆਹੁਤਾ ਦੇ ਪਰਿਵਾਰਕ ਮੈਂਬਰ ਯਾਨੀ ਕਿ ਪੇਕਾ ਪਰਿਵਾਰ ਵੱਲੋਂ ਸਹੁਰੇ ਪਰਿਵਾਰ ਉੱਤੇ ਦੋਸ਼ ਲਗਾਏ ਜਾ ਰਹੇ ਨੇ, ਜੇਠ ਜਠਾਣੀ ਉੱਤੇ ਦੋਸ਼ ਲਗਾਏ ਜਾ ਰਹੇ ਨੇ ਕਿ ਉਹਨਾਂ ਦੀ ਭੈਣ ਦਾ ਵਿਆਹ ਕੁਝ ਸਮਾਂ ਪਹਿਲਾਂ ਹੀ ਹੋਇਆ ਸੀਗਾ, ਤਾਂ ਉਸ ਤੋਂ ਬਾਅਦ ਦੇ ਵਿੱਚ ਹੁਣ ਇਹ ਪੂਰਾ ਮਾਮਲਾ ਜਿਹੜਾ ਹੈ ਸੋਨੇ ਦੇ ਗਹਿਣਿਆਂ ਨੂੰ ਲੈ ਕੇ ਅ, ਪੂਰਾ ਵਾਪਰਦਾ ਹੈ ਤੇ ਜਿਸ ਦੌਰਾਨ ਉਹ ਗਲੀ ਦੇ ਵਿੱਚ ਹੁੰਦੇ ਆ, ਗਲੀ ਦੇ ਵਿੱਚ ਹੀ ਉਸ ਦੀ ਭੈਣ ਉੱਤੇ ਅਟੈਕ ਕੀਤਾ ਜਾਂਦਾ ਹੈ ਤੇਜ਼ਧਾਰ ਕਰਚ ਦੇ ਨਾਲ, ਜਿਸ ਦੌਰਾਨ ਉਹ ਦਰਦ ਸਹਿਣ ਨਹੀਂ ਕਰ ਪਾਉਂਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਜਾਣਕਾਰੀ ਮੁਤਾਬਿਕ ਕਿ ਜੇਠ ਅ, ਗ੍ਰਿਫਤ ਦੇ ਵਿੱਚ ਹੈ ਅਤੇ ਜਠਾਣੀ ਹਾਲੇ ਤੱਕ ਗ੍ਰਿਫਤ ਦੇ ਵਿੱਚ ਨਹੀਂ ਹੈ। ਹਾਲਾਂਕਿ ਜੇਠ ਅਤੇ ਜਠਾਣੀ ਦੋਵਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਤਾਂ ਬੇਹੱਦ ਹੀ ਖੌਫਨਾਕ ਅਤੇ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਗਹਿਣਿਆਂ ਪਿੱਛੇ ਇੰਨਾ ਵਿਵਾਦ ਵੱਧ ਜਾਂਦਾ, ਪਰਿਵਾਰਿਕ ਮਸਲਾ ਇੰਨਾ ਵੱਧ ਜਾਂਦਾ ਹੈ ਕਿ ਇਸ ਮਸਲੇ ਨੂੰ ਲੈ ਕੇ ਇੱਕ ਨੂੰ ਆਪਣੀ ਜਾਨ ਗਵਾਉਣੀ ਪੈਂਦੀ ਹੈ। ਤਾਂ ਫਿਲਹਾਲ ਰੋਂਦਾ ਕੁਰਲਾਉਂਦਾ ਹੋਇਆ ਭਰਾ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਬਾਬਤ ਹੋਰ ਕੀ ਕੁਝ ਕਹਿੰਦਾ ਹੋਏ ਨਜ਼ਰ ਆ ਰਹੇ ਨੇ, ਸੁਣਦੇ ਹਾਂ ਆ ਰਹੇ ਨੇ ਸੁਣਦੇ ਹਾਂ ਆ ਰਹੇ ਨੇ।
ਕੀ ਨਾਮ ਭਾਈ ਆਪਣਾ?
ਮੇਰਾ ਨਾਮ ਸੰਜੀਵ ਕੁਮਾਰ ਜੀ।
ਸਰ ਇਹ ਵੀ ਕਿਹੜੀ ਜਗ੍ਹਾ?
ਖੰਨੇ ਤੋਂ ਜੀ। ਤੇ ਇੱਥੇ ਮੇਰੀ ਸਿਸਟਰ ਦੀ ਵਿਆਹ ਹੋਈ ਸੀਗੀ ਉਰੇ।
ਕਿਹੜੀ ਜਗ੍ਹਾ?
ਤੇ ਬਠੋਈ ਕਲਾਂ ਜੀ।
ਕੀ ਗੱਲ ਹੈ ਵੀ ਇੱਕ ਵੀਡੀਓ ਵਾਲੇ ਹੋ ਰਹੀ ਹੈ ਲੜਾਈ ਦੀ, ਕੀ ਮੈਟਰ ਕੀ ਹੈ?
ਇਹ ਭਾਈ ਉਹਨਾਂ ਦੀ ਆਪਸੀ ਕੋਈ ਗੋਲਡ ਗੋਲਡ ਦਾ ਚੱਕਰ ਸੀਗਾ ਕੋਈ ਵੀ, ਮੇਰੇ ਸਿਸਟਰ ਨੇ ਉਹਨਾਂ ਤੋਂ ਲੈਣਾ ਉਹਨਾਂ ਦੀ ਮਾਂ ਤੋਂ, ਤੇ ਵੀ ਉਹਨਾਂ ਨੇ ਕਹਿਣ ਦਾ ਮਤਲਬ ਵੀ ਗੋਲਡ ਦਾ ਕੋਈ ਉਹਨਾਂ ਨੇ ਮੰਗਿਆ ਹੋਣਾ, ਵੀ ਉਹ ਬਾਹਰ ਗਲੀ 'ਚ ਖੜ੍ਹ ਕੇ ਮੰਗਦੇ ਨੇ ਵੀ ਤੁਸੀਂ ਸਾਡਾ ਹਿਸਾਬ ਕਰੋ, ਵੀ ਗੋਲਡ ਸਾਨੂੰ ਦਿਓ, ਵੀ ਅਸੀਂ ਆਪਣੇ ਬੱਚੇ ਦਾ ਫਿਊਚਰ ਦੇਖਣਾ ਅੱਗੇ, ਵੀ ਅਸੀਂ ਚਾਹੇ ਉਹਨੂੰ ਵੇਚੀਏ ਹੈ ਨਾ, ਚਾਹੇ ਜਾਂ ਵੀ ਉਹਨੂੰ ਕੋਈ ਗਿਰਵੀ ਰੱਖੀਏ, ਜੋ ਵੀ ਲਾ ਲਓ, ਵੀ ਅਸੀਂ ਆਪਣੇ ਬੱਚੇ ਦਾ ਅੱਗੇ ਫਿਊਚਰ ਵਧਾਉਣਾ। ਅਤੇ ਇਹ ਚੱਕਰ ਦੇ ਵਿੱਚ
ਕੋਈ ਨੀ ਭਾਈ।
ਨਹੀਂ, ਕੋਈ ਨਹੀਂ ਭਾਜੀ, ਰੋਣਾ ਭਾਜੀ।
ਓਏ ਸੁਣੋ,
ਫਿਰ ਗੱਲ ਕੀ ਹੋਈ ਹੈ ਭਾਜੀ?
ਆਰਾਮ ਨਾਲ, ਆਰਾਮ ਨਾਲ।
ਇਹਨਾਂ ਦੀ ਆਪਸ 'ਚ ਲੜਾਈ ਹੋਈ ਅਤੇ ਉਹਨਾਂ ਨੇ ਇੱਕ ਵਾਰੀ ਪਿੰਡ ਵਾਲਿਆਂ ਨੇ ਵੀ ਇਹਨਾਂ ਨੂੰ ਵਾਪਸੀ ਇੱਕ ਵਾਰੀ ਘਰੇ ਵਾੜਤਾ, ਅਤੇ ਉਹ ਤੋਂ ਬਾਅਦ ਮੈਨੂੰ ਪਤਾ ਨਹੀਂ ਵੀ ਉਹ ਚਾਕੂ ਲੈ ਕੇ ਆਏ ਅਤੇ ਇਹਦੇ ਭਰਾ ਅਤੇ ਇਹਦੀ ਭਰਜਾਈ, ਇੱਕ ਦੇ ਹੱਥ 'ਚ ਪਤਾ ਨਹੀਂ ਡੰਡਾ ਸੀ ਭਾਈ ਜਾਂ ਕਿਰਚ ਸੀ, ਕੁਛ ਵੀ ਮੈਨੂੰ ਨਹੀਂ ਪਤਾ।
ਜਿਹੜਾ ਬੰਦਾ ਚਾਹੋ ਚਾਕੂ ਮਾਰਦਾ ਦਿਖ ਰਿਹਾ, ਜਿਹਨੂੰ ਕੁੱਟ ਰਹੀ ਕੁੱਟ ਵੀ ਰਿਹਾ, ਉਹ ਕੌਣ ਆ ਬੰਦਾ ਜਿਹਨੇ ਚਾਕੂ ਮਾਰਿਆ, ਕੌਣ ਆ?
ਮਾਰਦਾ ਵੀ ਮੈਨੂੰ ਨਹੀਂ ਪਤਾ, ਵੀਡੀਓ ਸਾਰੀ। ਜਿਹੜਾ ਉਹ ਉਹਦੇ ਉਹਦਾ ਸ- ਉਹਦਾ ਜੇਠ ਸੀਗਾ ਮੇਰੇ ਸਿਸਟਰ ਦਾ, ਵੀ ਜਾਣੀ ਕਿ ਉਹਦਾ ਭਰਾ ਸੀਗਾ, ਅਤੇ ਭਰਾ ਅਤੇ ਭਰਜਾਈ ਅਤੇ ਉਹਦੀ ਮਾਂ ਵੀ ਵਿੱਚੇ ਸੀਗੀ। ਅਤੇ ਜਿਨ੍ਹਾਂ ਦੇ ਹੁਣ ਕੱਲ੍ਹ ਇੱਥੇ ਬਿਆਨ ਸੀਗੇ ਵੀ ਉਰੇ ਪੰਜ ਸੱਤ ਜਣੇ ਨਾਮ ਲਿਖਾਏ, ਅਤੇ ਅਸੀਂ ਉਹਨਾਂ ਨੂੰ ਕਿਹਾ ਵੀ ਜਿਹੜੇ ਮੇਨ ਮੇਨ ਤੁਸੀਂ ਉਹਨਾਂ ਦੇ ਨਾਮ ਲਿਖਾਓ, ਵੀ ਜਿਵੇਂ ਭਰਾ ਅਤੇ ਭਰਜਾਈ ਹੋ ਗਏ ਅਤੇ ਇੱਕ ਉਹਦੀ ਮਾਂ ਹੋ ਗਈ, ਔਰ ਉਹਦੀ ਵੈਲਡਿੰਗ ਸੀਗੀ ਮੁੰਡੇ ਦੀ,
ਚਾਚਾ ਚਾਚੀ
ਅਤੇ ਇੱਕ ਚਾਚਾ ਹੋ ਗਿਆ, ਇੱਕ ਉਹਦੀ ਚਾਚੀ ਹੋ ਗਈ, ਅਤੇ ਇੱਕ ਉਹਦਾ ਬੇਟਾ।
ਭਾਈ, ਆਰਾਮ ਨਾਲ ਸੋਨੂ।
ਬੇਟਾ ਕਿੰਨੇ ਸਾਲ ਦਾ ਜੀ?
ਬੇਟਾ ਸੱਤ ਸਾਲ ਦਾ ਸੋਨੂ।
ਕਿੰਨੇ ਸਾਲ ਦਾ ਜੀ ਬੇਟਾ?
ਇਹਨਾਂ ਦਾ ਬੇਟਾ ਇੱਕ ਵਾਰੀ ਸੱਤ ਅੱਠ ਸਾਲ ਦਾ ਹੋਊਗਾ ਮੇਰਾ, ਜਾਂ ਪਤਾ ਨਹੀਂ ਮਤਲਬ ਦਸ ਸਾਲ ਦੇ ਨੇੜੇ ਤੇੜੇ ਹੋ ਗਏ, ਨੌ ਦਸ ਸਾਲ।
ਵਿਆਹ ਨੂੰ ਕਿੰਨੇ ਸਾਲ ਹੋ ਗਏ ਵੀਰੇ ਆਪਣੇ? ਪਹਿਲਾਂ ਵੀ ਵੀ ਤੰਗ ਕਰਦੇ ਦਹੇਜ ਲਈ ਇਸ ਤਰ੍ਹਾਂ?
ਪਹਿਲਾਂ ਵੀ ਵੀਰ ਜੀ ਇਹ ਤੰਗ ਕਰਦੇ ਸੀ। ਪਹਿਲਾਂ ਅਸੀਂ ਕਿੰਨੀ ਵਾਰ ਮੈਂ ਆਇਆ ਇਹਨਾਂ ਤੇ ਲੜਾਈ ਲੜੂਈ ਛੁਡਾਉਣ ਵਾਸਤੇ, ਪਹਿਲਾਂ ਫੈਸਲਾ ਵੀ ਹੋਇਆ ਇਹਨਾਂ ਦਾ ਉਰੇ, ਅਸੀਂ ਖੰਨੇ ਵੀ ਫੈਸਲਾ ਕਰਾਇਆ, ਸ਼ਿਵ ਸੈਨਾ ਬਾਲ ਠਾਕਰੇ ਤੋਂ ਸਮਰਾਲਾ ਰਮਨ ਵਡੇਰਾ ਜੀ, ਉਹਨਾਂ ਦੇ ਵੀ ਫੈਸਲਾ ਕਰਾਇਆ ਇਹਨਾਂ ਦਾ, ਅਤੇ ਉਹਦੇ ਨਾਲ ਚਲੋ ਸੁਖੀ ਬਸਣ ਲੱਗ ਗਈ। ਫਿਰ ਇੱਥੇ ਫਿਰ ਉਸ ਤੋਂ ਬਾਅਦ ਫਿਰ ਹੋਇਆ, ਫਿਰ ਮੈਂ ਆਪਣੇ ਯਾਰ ਦੋਸਤ ਲੈ ਕੇ ਵੀ ਚਲੋ ਅਸੀਂ ਵੀ ਕਿਹਾ ਬੈਠ ਕੇ ਥਾਣੇ 'ਚ ਵੀ ਇੱਥੇ ਫੈਸਲਾ ਕਰਾ ਦਈਏ, ਅਤੇ ਫੈਸਲਾ ਹੋਇਆ, ਚਲੋ ਫਿਰ ਬਸਣ ਲੱਗ ਗਏ ਅਸੀਂ। ਮੈਂ ਇਹਨੂੰ ਦੋ ਸਾਲ ਬੁਲਾਇਆ ਨਹੀਂ ਆਪਣੀ ਸਿਸਟਰ ਨੂੰ ਜੀ, ਅਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਮੈਨੂੰ ਫੋਨ ਨਹੀਂ ਕੀਤਾ। ਮੈਨੂੰ ਫੋਨ ਵੀ ਉੱਧਰ ਪ੍ਰਧਾਨ ਦਾ ਆਉਂਦਾ ਪਿਆ ਮੈਡਮ ਦਾ, ਵੀ ਇੱਦਾਂ ਕਰਕੇ ਵੀ ਤੇਰੀ ਭੈਣ ਦੇ ਚਾਕੂ ਮਾਰਦਾ।
ਤੁਹਾਨੂੰ ਕਿੰਨੇ ਵਜੇ ਪਤਾ ਚੱਲਿਆ ਇਹ?
ਮੈਨੂੰ ਆਹੀ ਗਿਆਰਾਂ ਸਾਢੇ ਗਿਆਰਾਂ, ਸਾਢੇ ਦਸ, ਗਿਆਰਾਂ ਐਵੇਂ ਕੋਈ ਟਾਈਮ ਸੀਗਾ।
ਕਿਵੇਂ ਦੀ ਕਾਰਵਾਈ ਜਾਂਦੇ ਹੋਗੇ ਤੁਸੀਂ?
ਹਾਂਜੀ,
ਕਿਵੇਂ ਦੀ ਕਾਰਵਾਈ ਜਾਂਦੇ ਹੋਗੇ?
ਅਸੀਂ ਕਹਿੰਦੇ ਵੀ ਸਾਡੇ ਨਾਲ ਇਨਸਾਫ ਹੋਵੇ, ਕਿਉਂਕਿ ਮੇਰੀ ਭੈਣ ਗਈ ਹੈ ਨਾ, ਵੀ ਇਹਨਾਂ ਦਾ ਵੀ ਜਿਵੇਂ ਹੁਣ ਇਹਨਾਂ ਦੇ ਮੇਰੇ ਭਰਾ ਤੇ ਭਰਜਾਈ ਦਾ, ਤੇ ਜਿਨ੍ਹਾਂ ਦਾ ਮੇਨ ਹੱਥ ਹੈ, ਇੱਕ ਇਹਦੀ ਮਾਂ ਦਾ
ਨਾਮ ਕੀ ਹੈ?
ਨਾਮ ਨਹੀਂ ਮੈਨੂੰ ਪਤਾ ਜੀ,
ਉਹਨਾਂ ਜਿਹਦੇ ਨਾਲ ਉਹ ਜੇਠ ਦਾ ਕੀ ਨਾਮ ਆ?
ਪਰ ਉਹ ਵੈਸੇ ਉਹਨੂੰ ਰਾਣਾ ਕਹਿੰਦੇ ਨੇ ਜੀ।
ਹੁਣ ਤੱਕ ਅਰੈਸਟ ਪਈ ਹੈ ਜੀ ਕਿਸੇ ਦੀ?
ਉਹਦੇ ਉਹਦੇ ਜਵਾਈ, ਉਹਦੇ ਜੇਠ ਦੀ ਪਈ ਹੈ, ਤੇ ਉਹਦੀ ਮਾਂ ਕੱਲ੍ਹ ਗਈ ਬੈਠੇ ਸੀਗੇ, ਤੇ ਉਹਨੂੰ ਉਹ ਉਹਦਾ ਬੇਟਾ ਕਹਿ ਰਿਹਾ ਸੀ ਵਿੱਕੀ ਤੇ ਸਾਡਾ ਪ੍ਰਾਹੁਣਾ, ਤੇ ਉਹਨੂੰ ਕਹਿੰਦਾ ਵੀ ਤੁਸੀਂ ਇਹਨੂੰ ਛੱਡ ਦਿਓ ਵੀ ਗਊ ਹੱਤਿਆ ਹੋ ਜਾਊਗੀ।
ਹੋਰ ਕੀ ਮੰਗ ਕਰਦੇ ਹੋ?
ਹੁਣ ਵੀ ਮੈਨੂੰ ਫੋਨ ਆਇਆ ਸੀਗਾ, ਹੱਥ ਬੰਨ੍ਹ ਕੇ ਕਹਿੰਦਾ ਸੀਗਾ ਉਹ।
ਮੰਨ ਕੇ।
ਤੁਹਾਨੂੰ ਕੀ ਲੱਗਦਾ ਉਹਦੇ ਪਰਿਵਾਰ ਦੇ ਵਿੱਚ ਹੱਥ ਹੋਊਗਾ?
ਸਾਨੂੰ ਸ਼ੱਕ ਹੈ ਜੀ, ਵੀ ਸਾਡਾ ਸ਼ੱਕ ਦੂਰ ਕੀਤਾ ਜਾਵੇ, ਵੀ ਸਾਨੂੰ ਇਨਸਾਫ ਚਾਹੀਦਾ, ਵੀ ਇਹਨਾਂ ਦੇ ਚਾਰਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ, ਜੇ ਕੋਈ ਹੋਰ ਵਿੱਚ ਹੈਗਾ ਤਾਂ ਉਹਨਾਂ ਤੇ ਵੀ ਕਾਰਵਾਈ ਹੋਵੇ।
ਵੈਸੇ
ਸੰਸਕਾਰ ਵੀ ਉਹ ਕਹਿੰਦੇ ਵੀ ਵੀ ਹੁਣ ਇਹ ਤਾਂ ਸਾਫ਼ ਹੈ ਭਾਈ, ਸ਼ੱਕ ਦਾ ਪਤਾ ਲੱਗਦਾ ਵੀ ਅਗਲਾ ਕਹਿੰਦੇ ਵੀ ਸੰਸਕਾਰ ਵੀ ਤੁਸੀਂ ਖੰਨੇ ਕਰਨਾ, ਵੀ ਕੁੜੀ ਵਿਆਹੀ ਹੋਈ ਹੈ, ਵੀ ਵਿਆਹੀ ਹੋਈ ਤਾਂ ਤੁਸੀਂ ਹੁਣ ਆਪਣੇ ਪਿੰਡ ਦੀ ਮਿੱਟੀ 'ਚ ਕਰੋ ਨਾ।
ਬਿਲਕੁਲ ਠੀਕ ਹੈ।